ਚਲੋ ਆਜੋ ਆਜੋ ਚੱਲੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਆ ਰੇੜੂ ਸਾਹਿਬ ਮੱਥਾ ਟੇਕਣ, ਤੇ ਆਜੋ ਜੀ, ਤੁਹਾਨੂੰ ਵੀ ਸਾਰਿਆਂ ਨੂੰ ਕਰਾਉਂਦੇ ਆ ਦਰਸ਼ਨ। ਬਣੇ ਰਹੋ ਅੱਜ ਦੇ ਆਪਣੇ ਬਲੌਗ ਦੇ ਨਾਲ। ਤੇ ਸਾਰੇ ਜਾਣੇ ਚੱਲੇ ਆ। ਦਰਬਾਰ ਸਾਡਾ ਵੀ ਰੈਡੀ ਹੋ ਗਿਆ ਵਾ। ਦੇਖੋ, ਵਾਰਸ ਸਾਡੇ ਨੇ ਸੋਹਣੀ ਸੂਟੀ ਪਾਈ ਹੈ। ਹੈਲੋ ਕਰ ਦੋ ਸਾਰਿਆਂ ਨੂੰ।
Hello guys.
Hello guys, ਸਤਿ ਸ਼੍ਰੀ ਅਕਾਲ ਵੀ ਬੁਲਾ ਦੋ। ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ। ਤੇ ਸਾਰੇ ਜਾਣੇ ਰੈਡੀ ਹੋ ਚੁੱਕੇ ਆ ਤੇ ਹੁਣ ਚੱਲੇ ਅਸੀਂ ਮੱਥਾ ਟੇਕਣ ਰੇੜੂ ਸਾਹਿਬ। ਅੱਜ ਵੀਰਵਾਰ ਆ, ਦੋ ਤਿੰਨ ਵਾਰ ਹੋ ਗਏ ਸਾਡੇ ਕੋਲ ਜਾਇਆ ਨਹੀਂ ਸੀ ਗਿਆ, ਤੇ ਅਸੀਂ ਸੋਚਿਆ ਅੱਜ ਅਸੀਂ ਜਾ ਕੇ ਮੱਥਾ ਟੇਕ ਆਉਂਦੇ ਆ। ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆ ਜਾ ਕੇ। ਚਲ ਆਜੋ ਆਜੋ ਜਲਦੀ। ਆਹ ਪਾਰਕ ਕਿੰਨੀ ਸੋਹਣੀ ਬਣੀ ਆ। ਗੁਲਾਬ ਦੇ ਕਿੰਨੇ ਸੋਹਣੇ।
ਉਹ ਭਾਈ, ਇੱਥੇ ਪੈਸੇ ਨਾ ਪਾਓ। ਮਾਫ ਕਰਦੀ ਵਾਹਿਗੁਰੂ। ਹੁਣ ਮੱਥਾ ਟੇਕਣ। ਇੱਧਰ ਆਓ ਬਾਹਰ। ਬਣਾਓ ਗੁਰੂ ਗ੍ਰੰਥ ਸਾਹਿਬ।
ਲੈ ਲਓ ਪ੍ਰਸ਼ਾਦ, ਲੈ ਲਓ। ਦੋਵੇਂ ਹੱਥ ਕਰ, ਦੋਵੇਂ ਹੱਥ ਕਰੀ ਜਾਣ, ਦੋਵੇਂ ਹੱਥ। ਮੱਥਾ ਅਸੀਂ ਟੇਕ ਲਿਆ ਸਾਰੇ ਜਾਣਿਆਂ ਨੇ ਤੇ ਹੁਣ ਆਪਾਂ ਚੱਲੇ ਆਂ ਘਰੇ ਤੇ ਵਾਰਸ ਨੂੰ ਕੋਈ ਖਿਡੌਣਾ ਲੈ ਕੇ ਦਵਾਂਗੇ ਬਾਹਰੋਂ। ਵਾਚੂ, ਇੱਧਰ ਦੇਖੋ, ਕਿਹੜਾ ਖਿਡੌਣਾ ਲੈਣਾ ਮੇਰੇ ਪੁੱਤੂ ਨੇ? ਕੀ ਲੈਣਾ ਵਾ? ਜਹਾਜ਼ ਲੈਣਾ ਵਾ? ਦੇਖੋ, ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਵਾ। ਦੇਖੋ ਕਿੰਨਾ ਵਧੀਆ ਬਣਿਆ ਹੋਇਆ। ਇਹ ਗੁਰੂ ਗ੍ਰੰਥ ਸਾਹਿਬ ਜੀ ਵੀ ਨੇ ਪ੍ਰਕਾਸ਼, ਤੇ ਇੱਧਰ ਆਪਣੇ ਬਾਬਾ ਈਸ਼ਰਦਾਸ ਜੀ ਦੀ ਵੀ ਜਗ੍ਹਾ ਹੈ, ਚਿਰਾਗ ਜਗਦੇ ਨੇ ਇੱਥੇ ਤੇ ਬਹੁਤ ਹੀ ਜਾਰੀ ਜਗ੍ਹਾ ਵਾ। ਕੋਈ ਵੀ ਮਨੋਕਾਮਨਾ ਹੋਵੇ, ਹਰੇਕ ਮਨੋਕਾਮਨਾ ਪੂਰੀ ਹੁੰਦੀ ਆ। ਇੱਧਰਲੀ ਸਾਈਡ ਪਾਰਕ ਬਣੀ ਹੋਈ ਬਹੁਤ ਸੋਹਣੀ। ਸ਼ਾਮ ਦੇ ਟਾਈਮ ਸਾਰੇ ਜਾਣੇ ਬੈਠਦੇ ਇੱਥੇ ਆ ਕੇ ਮੱਥਾ ਟੇਕਣ ਤੋਂ ਬਾਅਦ 'ਚ। ਚਲੋ ਚਲੋ, ਅਸੀਂ ਮੱਥਾ ਟੇਕ ਲਿਆ ਵਾ, ਵਧੀਆ ਦਰਸ਼ਨ ਹੋ ਗਏ ਆ। ਮੱਥਾ ਟੇਕ ਕੇ ਹੁਣ ਅਸੀਂ ਜਾ ਰਹੇ ਆ, ਵਾਰਸ ਨੂੰ ਖਿਡੌਣਾ ਕੋਈ ਲੈ ਕੇ ਦਿੰਨੇ ਆ ਬਾਜ਼ਾਰ ਚੋਂ। ਚੱਲ ਆ ਜਾ ਮਨ। ਇੱਧਰ ਪਾਰਕ ਬਣੀ ਹੋਈ ਬਹੁਤ ਸੋਹਣੀ। ਚਲੋ ਵਾਰਸ ਚੱਲੀਏ। ਵਾਹਿਗੁਰੂ ਸੱਚੇ ਪਾਤਸ਼ਾਹ।
ਸਿੱਧੇ ਪੈਰ ਕੇ ਘਿਓ ਵਰਗੇ ਜਿਹੜੇ ਜਿਹੜੇ।
ਪਾ ਲਓ ਸੈਂਡਲ, ਚੱਲੀਏ ਜਲਦੀ। ਬਾਅਦ ਚ ਕਰ ਲਿਓ ਚੁੰਮੀਆਂ ਘਰੇ ਜਾ ਕੇ। ਨਾਨੀ ਦੇ ਨਾ ਦੋ ਤੇ ਲਾੜ ਹੀ ਨੀ ਮੁੱਕਦੇ। ਚਲ ਆ ਜਾਓ ਹੁਣ, ਆਓ ਛੇਤੀ ਸੈਂਡਲ। ਹਾਂ ਵੇ ਕਾਕੇ ਨਿੱਕੇ ਨਿੱਕੇ। ਜਦੋਂ ਵਾਰਸ ਹੋਣ ਵਾਲਾ ਸੀ, ਮੰਮੀ ਇੱਥੋਂ ਖੜੀ ਸੀ ਫੋਟੋ ਅਸੀਂ, ਬੜੀ ਸੋਹਣੀ ਕਾਕਿਆਂ ਦੀ। ਸੋਹਣਾ ਕਾਕਾ ਏ।
ਫੋਨ ਆ ਲੈਣਾ ਵਾ? ਫੋਨ ਨਹੀਂ, ਆ ਵਾਲਾ ਕਿੰਨੇ ਦਾ ਵਾ?
ਨਹੀਂ।
ਦੇ ਦੋ। ਲੈਣਾ ਵਾ? ਹੂੰ, ਵਧੀਆ ਬਣਦੀ। ਅੱਗ ਵੇਖ ਕਿੱਡੀ ਸੋਹਣੀ ਲੱਗਦੀ ਅੱਜ। ਉਹ ਨਾਨੀ ਦੋ ਤਾਂ ਚੱਲ ਵੀ ਗਿਆ ਈ। ਚਲੋ ਦੇਖ ਲਓ ਕਿੰਨੀਆਂ ਤੇ ਨੇਲ ਪੇਂਟ ਲੱਗੀਆਂ।
ਇੱਧਰ ਵੇ ਕਿੰਨਾ
ਕਲਰ ਵੇਖ ਕਿੰਨੇ ਸੋਹਣੇ ਨਹੁੰ ਪਾਲਸ਼ਾਂ ਦੇ।
ਲੈ ਲਾ।
ਕਿਹੜੀ ਲੈਣੀ ਦੇਖ ਲਓ, ਵਧੀਆ ਜਿਹਾ ਰੰਗ, ਵਧੀਆ ਜਿਹਾ ਕਲਰ ਦੇਖੋ ਕੋਈ। ਰਬੜ ਬੈਂਡ ਵੇਖ ਕਿੰਨੇ ਵਧੀਆ।
ਹੂੰ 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 ਆ ਠੀਕ।
ਆ ਦੇਖੋ ਮੰਮਾ।
ਪਰਸ ਦੇਖ ਲਓ ਪਹਿਲਾਂ, ਲੈ ਆਂਦਾ ਹੋਣਾ ਕਿ ਨਹੀਂ ਲਿਆਏ? ਹਾਂ ਵੇ ਕਾਕਾ ਕਿੱਡਾ ਸੋਹਣਾ। ਇੱਧਰ ਆ ਮੰਮੀ, ਕਾਕਾ ਇੱਧਰ ਆਵਣ ਤੇ ਦੇਖ ਲੈਂਦੇ ਸੋਹਣੇ ਨੇਲ ਪੇਂਟ।
ਆ ਵੇਖ ਇੱਧਰ, ਜਿਹੜੀ ਮੈਂ ਫੜੀ ਸੀ ਤੇ ਉਹ ਪਤਾ ਨੀ ਕਿੱਥੇ ਰੱਖ ਗਈ।
ਕਿਹੜੀ
ਫੜੀ ਇੱਥੇ ਸੀ।
ਇਹ ਭੈਣੇ ਸਾਰੀ ਵਧੀਆ ਜਿਹੜੀ
ਸਾਰੇ ਸੋਹਣੇ ਕਲਰ।
ਆ ਵਧੀਆ ਨੀ ਆ ਕਲਰ?
ਲਾਈਟ ਨਹੀਂ ਜ਼ਿਆਦਾ। ਹੂੰ,
ਆ ਕਿੰਨੇ ਦਾ?
ਹੂੰ ਉਹ ਦੋ ਸੌ ਦਾ।
ਆਹ ਤਾਂ ਹੈਗਾ ਨਾ,
ਹਾਂ ਹਾਂ
ਆਹ ਤਾਂ ਹੈਗਾ ਆਪਣਾ।
ਅੰਮੀ, ਇੱਕ ਟਿਫਨ ਪਾ ਲਓ। ਮੰਮੀ, ਆ ਦੇਖੋ।
ਹੂੰ
ਆਹ ਗ੍ਰੇ ਆ।
ਮੇਰੇ ਸਾਈਜ਼ ਦੇ ਕਿਹੜੇ ਹੈ?
ਕਿਹੜਾ ਰੰਗ ਵਧੀਆ
ਗ੍ਰੇ ਜਿਹਾ ਲੈ ਲਾ ਜਾਂ ਇੰਨਾ ਚ ਲੈ ਲੈ ਫਿਰ ਕੋਈ। ਆਹ ਵਾਲਾ ਕਲਰ ਇਹ ਇੰਨਾ ਨਹੀਂ ਹੁੰਦਾ ਡਰ ਕੇ, ਠੀਕ ਰਹਿੰਦਾ।
ਦੇ ਵਾਲੇ।
ਲਾ ਲਾ ਕੇ ਦੇਖ ਲੈ, ਮੇਰੇ ਤੇ ਲੱਗੀ।
ਦੇਖ ਲਾ ਕੇ, ਲਾ ਕੇ ਦੇਖੋ।
ਆ ਦੇਖੋ, ਮੈਂ ਕਹਿ
ਲੈ ਕਰ ਅੰਗੂਠਾ ਵਿਖਾਈ।
ਬਲੈਕ ਏਦਾਂ ਵੀ
ਜ਼ਿਆਦਾ ਡਾਰਕ ਆ।
ਆਂਦਾ ਵਾ।
ਏਦਾਂ ਦਾ ਤਾਂ ਪਿਆ ਵੀ ਆ ਮੇਰੇ ਕੋਲ। ਕੋਈ ਹੋਰ ਵੇਖ ਲਓ।
ਵੇਖ ਲੈ, ਇਹੋ ਹੀ ਲੈ ਲਓ।
ਇਹੋ ਹੀ ਠੀਕ ਲੱਗ ਰਿਹਾ ਹਨਾ, ਆਹ ਸੋਹਣਾ ਲੱਗ ਰਿਹਾ।
ਹੂੰ ਆ ਲੈ, ਆ ਠੀਕ
ਇਹੋ ਹੀ ਲੈ ਲੈਣੇ। ਫੜੋ ਪਰਸ ਤਾਂ ਦੇਖ ਲਓ ਹੁਣ ਫਿਰ ਚੱਲੀਏ।
ਆ ਹੀ ਕਰ।
ਆਹ ਵੇ ਖਿਡੌਣੇ ਕਿੰਨੇ ਵਧੀਆ ਨਾ ਬੱਚਿਆਂ ਦੇ।
ਕਿੰਨੇ ਦਾ?
ਚਲੋ ਪਰੇ ਵਾਸ ਥੋੜਾ ਦਫਾ ਨਹੀਂ ਕਰ।
ਵੀ ਵਾਚ।
ਮੰਮਾ, ਦੇਖੋ।
ਆ ਆ ਵਾਲਾ ਪਰਸ ਆ ਪ੍ਰੀਤੀ,
ਹੂੰ, ਕਿਹੜਾ? ਹਾਂ ਠੀਕ ਹੈ, ਇਹ ਵੀ ਵਧੀਆ ਤੇ ਲੱਗ ਰਿਹਾ।
ਇੱਕ ਆ ਵਾ।
ਆਹ ਵਧੀਆ ਸਗੋਂ ਜ਼ਿਆਦਾ ਵਧੀਆ ਆਹ ਵਾਲਾ। ਹਾਂ
ਇਹ ਕਿੰਨੇ ਦਾ?
ਮੰਮੀ, ਦਿਖਾ
ਡੇਢ ਸੌ ਦਾ।
ਹਾਂ, ਜਿੰਨਾ ਤੂੰ ਗੱਡੀ ਦੇ ਕੇ ਤੇ ਜਹਾਜ਼ ਤੇ ਚੱਲੀ। ਸਾਡੀ ਮੰਨਤ ਜਾ ਰਹੀ ਹੈ ਕੈਨੇਡਾ ਸੁਪਨੇ ਦੇ ਵਿੱਚ।
ਸੁਪਨੇ ਚ।
ਹਾਂ, ਸੌ ਦਾ ਲਾ।
ਮੰਮੀ, ਉਹ ਇੱਧਰ ਆਓ, ਇੱਕ ਚੀਜ਼ ਦਿਖਾਣੀ ਆ ਮੰਮੀ ਤੁਹਾਨੂੰ ਮੈਂ।
ਕੀ
ਆ ਦੇਖੋ, ਲਾਬੂਬੂ ਡੋਲ।
ਲਾਬੂਬੂ ਡੋਲ ਨਹੀਂ ਲੈਣੀ, ਡਰ ਲੱਗਦਾ ਵਾ।
ਨਹੀਂ ਲੱਗਦਾ।
ਨੋ, ਆ ਦੇਖ ਵਾਚ ਕਿੰਨੀਆਂ ਸੋਹਣੀਆਂ।
ਮੈਂ ਲੈ ਕੇ ਜਾਊਂਗੀ ਉਹ ਪਿੰਕ ਵਾਲੀ।
ਇਹਦੇ ਨਾਲ ਦਾ ਵੱਡਾ ਰਹਿ ਗਿਆ ਥੋੜਾ ਜਿਹਾ।
ਪਿੰਕ ਵਾਲੀ ਵਾਚ ਲੈ ਦਵਾਂਗੀ ਤੈਨੂੰ ਬਰਥਡੇ ਤੇ, ਠੀਕ ਆ?
ਆ
ਦਮਨ ਦਵਾਈਆਂ, ਪਰਸ,
ਆ ਵੀ ਫੋਨ ਆ ਮੈਨੂੰ ਲੱਗਦਾ ਨਾ,
ਵੀ ਲਊਂਗੀ ਮੈਂ, ਆ ਵੀ ਲਊਂਗੀ। ਹਾਂ
ਬੋਤਲ ਛੋਟੀ।
ਫੋਨ ਹੈ,
ਹਾਂ, ਇਹ ਚ ਸੈੱਲ ਪੈਂਦੇ
ਸੈੱਲ ਪੈਂਦਾ, ਲੈ ਕੇ ਦੇਣਾ ਸੀ ਵਾਰਸ ਨੂੰ ਫਿਰ।
ਦੋ ਸੌ ਦਾ।
ਇਹਦਾ ਕੀ ਪ੍ਰਾਈਸ ਆ?
ਹਾਂ, ਦੋ ਸੌ।
ਆਹ ਲੈਣਾ ਸੀ ਆਪਾਂ ਵਾਰਸ ਲਈ, ਉਥੋਂ ਰੇੜੂ ਸਾਹਿਬ ਤੋਂ ਲੈ ਲਿਆ।
ਕੀ?
ਉਹ ਦੂਜਾ ਕਿਹੜਾ ਲੈਣਾ ਹੁਣ?
ਆਹ ਡੇਢ ਸੌ ਦਾ ਵੀ, ਡੇਢ ਸੌ ਦਾ ਆ।
ਤੇ ਉਹ ਕਿੰਨੇ ਦਾ?
ਮੈਨੇ ਰੇਟ ਬਹੁਤ ਆ।
ਫੇਰ ਆਹ ਸੋਹਣਾ ਲੱਗਣ ਦਿਆ ਮੈਨੂੰ ਤਾਂ।
ਹਾਂ
ਆਹ ਠੀਕ ਆ, ਆਹ ਲੈ ਲਓ।
ਜੀ, ਇਹ ਸਿੰਗਲ ਹੀ ਆ ਇਹਦੀ।
ਕੋਈ ਨਾ, ਠੀਕ ਲੱਗ ਰਿਹਾ ਵੈਸੇ, ਨਾਲੇ ਖੁੱਲਾ ਡੁੱਲਾ ਵਾ, ਦਵਾਈਆਂ ਦਵਾਈਆਂ ਪਾਉਣੀਆਂ ਹੁੰਦੀਆਂ ਤੁਸੀਂ। ਆਹ ਠੀਕ ਲੱਗ ਰਿਹਾ। ਮੈਂ ਦੇ ਈਅਰਿੰਗਸ ਕਿੰਨੇ ਸੋਹਣੇ।
ਕਿੰਨੇ ਦਾ ਹੈ? ਤੂੰ ਯਾਰ ਇੱਥੋਂ
ਤੂੰ ਕੜੇ ਤਿੱਖੇ ਤੇ ਹੋਰ ਤਿੱਖਾ ਲੈ ਲੈ ਇਹਦੇ ਨਾਲੋਂ।
ਵੀਰੇ, ਤਿੱਖਾ ਨਹੀਂ ਗਾਣਾ ਇਹ।
ਤਿੱਖਾ ਨਹੀਂਗਾ, ਤਿੱਖਾ ਹੀ, ਹੋਰ ਕੀ ਆ।
ਮੈਂ ਕਿਹੜਾ ਸਕੂਲ ਪੜ੍ਹਨਾ?
ਆਹ ਵੇਖ ਲੈ ਮੰਮੀ।
ਮੈਨੂੰ ਇਹ ਚਾਹੀਦਾ, ਅਗਲੇ ਦੇ ਮਾਰ ਕੇ ਫੇਰ ਪਾੜਾਂ ਮੈਂ।
ਹਾਂ, ਨਹੀਂ ਲੈਣਾ ਇਹ ਬਿਲਕੁਲ ਨਹੀਂ ਲੈਣਾ, ਨਹੀਂ ਲੈਣਾ ਇਹ।
ਉਹ ਮੈਂ ਸੇ ਸੁਰ ਥੋੜੀ ਪਾੜਨਾ ਕੋਈ। ਮੈਨੂੰ ਵਧੀਆ ਲੱਗਦਾ ਊੜੇ ਆੜੇ ਦਾ ਗਾਣਾ। ਊੜਾ ਐੜਾ ਲਿਖਿਆ ਵਾ।
ਮੰਮੀ ਰਹਿਣ ਦੇ, ਲੈ ਕੇ ਨਾ ਦਈਆਂ।
ਊੜਾ ਐੜਾ ਸਿੱਖ ਲੂੰਗਾ ਕੋਈ ਮੈਂ,
ਆਹ ਵੇ ਬੋਤਲ ਕਿੰਨੀ ਵਧੀਆ।
ਲੱਗੀ ਆ।
ਕੋਈ ਊੜਾ ਐੜਾ ਸਿੱਖ ਲੂੰ, ਕੋਈ ਊੜਾ ਐੜਾ ਸਿੱਖ ਲੂੰਗਾ ਮੈਂ।
ਆਹ ਕਰ ਲਓ, ਵੇਖ ਲਓ, ਲੈਣਾ ਤੇ ਲੈ ਲਓ ਤੇ ਮਾਰ।
ਮਾਚੂ
ਹਾਂ, ਮਾਮਾ ਅਰਥ ਦੀ ਨਹੀਂ ਹੈਗੀ।
ਵਧੀਆ ਵਾ।
ਆਹ ਦੇਖੋ, ਕਹਿ ਤਾਂ ਰਿਹਾ ਤੁਹਾਨੂੰ, ਪਰਸੋਂ ਹੀ ਲੱਗੀ ਆ, ਮੈਂ ਤਾਂ ਰੋਜ਼ ਰਗੜਦਾ। ਦੇਖੋ,
ਤੇ ਚੈੱਕ ਏਦਾਂ ਨਹੀਂ ਨਾ ਨਾ ਕੱਢ ਕੇ ਨਹੀਂ ਚੈੱਕ ਕਰ ਸਕਦੇ।
ਉਹ ਰੰਗ ਲੱਗੇ ਹੋਏ ਸਾਰੇ ਉਹੀ ਰੰਗ ਅੰਦਰ ਨੇ।
ਏਦਾਂ ਨਹੀਂ ਨਾ ਪਤਾ ਲੱਗਦਾ ਕਲਰ ਦਾ। ਅਸੀਂ ਘਰ ਲੈ ਜਾਣੀ ਤੇ ਮੁੜ ਕੇ ਹੋਰ ਕਲਰ ਨਿਕਲਣਾ।
ਕਿਉਂ ਨਹੀਂ ਕਲਰ ਦਾ ਪਤਾ ਲੱਗਦਾ?
ਉਹਦੇ ਤੇ ਸੇਮ ਹੀ ਕਲਰ ਆ। ਖੋਲ ਕੇ ਦੇਖ ਲਓ ਇਹਨੂੰ, ਖੋਲ ਕੇ
ਆਹ ਦੇਖੋ, ਆਹੀ ਕਲਰ ਆ ਜਿਹੜਾ
ਰਹਿਣ ਦੇ।
ਸਾਰਾ ਮੈਂ ਖੋਲ
ਸੇਮ ਹੀ ਕਲਰ ਆ, ਕਲਰ ਅਲੱਗ ਹੋ ਹੀ ਨਹੀਂ ਸਕਦਾ।
ਦਿਖਾਇਓ। ਮਹਿਰੂਨ ਉਹ ਆ, ਰੈੱਡ ਸ਼ੇਡ ਜਿਹਾ।
ਰੈੱਡ ਨਹੀਂ ਹੈ, ਮੈਰੂਨ ਆ।
ਨਹੀਂ ਹੁੰਦਾ।
ਆਹ ਤੋੜਤੇ ਹੀ ਇਹਨਾਂ
ਓ ਤੋੜ ਵੀ ਦਿੱਤੇ ਬਟਨ।
ਲਾ ਦੋ ਉੱਤੇ।
ਓਏ ਆਹ ਦੇਖ ਲਓ।
ਲੱਗ ਜਾਣੇ ਆ ਵੀ।
ਅਰੇ ਉਹ ਵਧੀਆ ਲੱਗ ਜਾਣੇ ਆ। ਖੜ ਜਾਓ, ਉਹ ਬੰਦ ਕਰ।
ਮੈਨੂੰ ਲੱਗਦਾ ਨੇ ਦੇ ਹੀ ਖਰਾਬ ਦਿੱਤਾ ਵਾ ਭਾਈ ਨੇ, ਮੈਨੂੰ ਲੱਗਦਾ।
ਨਿਕਲਿਆ ਹੋਇਆ ਸੀ ਪਹਿਲਾਂ, ਮੈਂ ਜੋੜ ਦੇਣਾ ਸਹੀ ਕਰਕੇ ਦੂੰਗਾ।
ਜੋੜ ਦੇ ਇਹਨੂੰ। ਕਿਹੜਾ ਦੇਖਣਾ ਰੰਗ?
ਹੂੰ
ਆਹ ਦੇਣਾ ਸੋਹਣਾ ਲੱਗਦਾ।
ਨਹੀਂ, ਨਿਕਲਣੀ ਨਿਕਲ ਜੂਗੀ।
ਕੱਢਿਓ।
ਕੱਢੋ ਫਿਰ, ਖੜ ਜਾ ਏ। ਪੰਗਾ ਪਾ ਕੇ ਰੱਖਤਾ ਤੂੰ ਦੋ ਸੌ ਰੁਪਏ ਵਾਲਾ।
ਹੂੰ, ਆਹ ਸੋਹਣਾ ਕਲਰ।
ਪੈਸੇ ਖਰਾਬ ਕਰਦਾ ਰਹਿੰਦਾ ਵਾ ਨਾ ਤੂੰ ਰੇ ਕਿੱਧਰ ਆਵਾਂ।
ਵਧੀਆ ਅੰਮੀ, ਕਲਰ ਆ ਵਧੀਆ।
ਕਿੱਡਾ ਸੋਹਣਾ ਕਲਰ
ਲਗਾ ਕੇ ਦੇਖ।
ਪੈਸੇ ਖਰਾਬੀ ਆ। ਦੇਖਿਓ, ਤੈਨੂੰ ਗਾਣਾ ਪਸੰਦ ਆ ਗਈ ਆ।
ਪਿੱਛੇ ਦੀ ਲਾਈ ਦੀ ਹੁੰਦੀ।
ਹੂੰ, ਸੋਹਣਾ ਰੰਗ।
ਤੈਨੂੰ ਆ ਵੀ ਆਹ ਕਲਰ ਦੇਖਿਓ।
ਆ
ਆਹ ਕੱਢੀ, ਆਹ ਵਾਲਾ।
ਹਾਂ ਹਾਂ, ਪਰਪਲ ਵੀ ਠੀਕ ਆ।
ਓਏ, ਉਹਨੇ ਕੀ ਪੱਟ ਲਿਆ? ਓਏ ਬੰਦਾ ਬਣ ਜਾ।
ਆ ਗਿਆ ਹੀ ਡਰਦਾ।
ਕੁਛ ਨਹੀਂ ਪੱਟਿਆ ਉਹਨੇ।
ਹੂੰ, ਆ ਵੀ ਰੰਗ ਸੋਹਣਾ, ਆ ਵੀ ਸੋਹਣਾ ਰੰਗ,
ਹਾਂ, ਠੀਕ ਆ। ਇਹ ਕਿੰਨੇ ਦੀ?
ਸੌ ਰੁਪਏ।
ਆ ਵੀ ਸੋਹਣਾ ਵੀ ਰੰਗ। ਹੋਰ ਆ ਦਿਖਾਇਓ ਕਾਫੀ ਦਾ।
ਨਹੀਂ ਹੋਰ ਹੈ ਨੀਗਾ।
ਆ ਪਿਆ ਪਿਆ ਨਾ, ਇੱਕ, ਦੋ, ਤਿੰਨ।
ਕਿੰਨੀ ਵੈਲਿਡਿਟੀ ਇਹਦੀ, ਕਿੰਨਾ ਕੁ ਚਿਰ ਚੱਲੂ
ਮੈਨੂੰ ਨਹੀਂ ਪਤਾ ਤੂੰ ਕੀ ਆ।
ਜਦ ਤੱਕ ਸੈੱਲ ਚੱਲੀ ਜਾਣਾ, ਫਿਰ ਸੈੱਲ ਚੇਂਜ ਕਰ
ਇਹ? ਸੈੱਲ ਚੇਂਜ ਕਰਨਾ ਪਊ।
ਮੇਰਾ ਨਹੀਂ ਮੁੰਡਾ ਬੰਦਾ ਤੂੰ।
ਲਾਬੂਬੂ ਡੋਲ ਲੈ ਕੇ ਦੋ।
ਹਾਂ, ਅੰਗੂਠੀਆਂ ਪਾਉਣੀਆਂ ਨੇ।
ਵੇਖ ਅੰਗੂਠੀਆਂ ਕਿੱਡੇ ਸੋਹਣੀਆਂ। ਦਈ ਹੱਥ ਕਰੀ ਇੱਕ ਤੇ।
ਓਏ ਉਈ, ਲਾਬੂਬੂ ਡੋਲ ਮੰਗਦੀ ਆ ਉਹ।
ਹੋਏ ਰੱਬਾ, ਉਹਦੀਆਂ
ਦਵਾ ਨਗਦ ਲਾਬੂ ਬੂ ਨਹੀਂ ਲੈਣੀ ਅਸੀਂ।
ਵੀਰੇ, ਲਾਬੂ ਡੋਲ ਵੇਚ ਰਹੀ ਨਾ ਤੁਸੀਂ, ਹਨਾ?
ਦੂਜੀਆਂ ਨਿੱਕੀਆਂ ਵੰਡ ਤੇ ਸਾਰੀਆਂ ਲੈ ਲੈ, ਜਿਹੜੀ ਕਿਸੇ ਨੇ
ਆ ਲਓ ਜੀ।
ਲਾਬੂਬੂ ਲਾਬੂਬੂ ਡੋਲ ਮੰਗ।
ਨਾ ਪਾਈ ਹੋਵੇ।